ਹੁਣ ਤੱਕ ਅਸੀਂ ਕੋਈ ਨੌ ਸਾਢੇ ਨੌ ਹਜ਼ਾਰ ਬੱਚਾ ਜਿਹੜਾ ਹੈ, ਉਹਨਾਂ ਦੀ ਸਕਾਲਰਸ਼ਿਪ ਦੇ ਚੁੱਕੇ ਹਾਂ। ਹਰ ਸਾਲ ਯੂਨੀਵਰਸਿਟੀਆਂ ਦੇ, ਕਾਲਜਸ ਦੇ ਜਿਹੜੇ ਬੱਚੇ ਸਾਡੇ ਕੋਲ ਆ ਰਹੇ ਨੇ, ਤਕਰੀਬਨ ਬਾਰਾਂ ਸੌ ਬੱਚਾ ਹਰ ਸਾਲ ਜਿਹੜਾ ਸਾਡੇ ਕੋਲੋਂ ਸਪਾਂਸਰਸ਼ਿਪ ਲੈਂਦਾ ਹੈ ਇਸ ਚੀਜ਼ ਦੀ। ਉਹ ਵੱਖਰੀ ਗੱਲ ਹੈ ਕਿ ਅਸੀਂ ਫਿਕਸ ਕੀਤੀ, ਕਮੇਟੀਆਂ ਫਿਕਸ ਹੈ ਕਿ ਕਿੰਨੇ ਪਰਸੈਂਟ ਜਿੰਨੇ ਮਾਰਕਸ ਹੋਣਗੇ, ਉਸ ਹਿਸਾਬ ਨਾਲ ਅਸੀਂ ਉਹਨਾਂ ਦਾ ਅਮਾਉਂਟ ਵੀ ਫਿਕਸ ਕਰਦੇ ਹਾਂ। ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਮੇਰੀਆਂ ਇਹ ਅਸੀਂ ਫੈਸਲਾ ਕੀਤਾ ਟਰਸਟ ਨੇ ਕਿ ਕੋਈ ਵੀ ਬੱਚਾ ਜਿਹੜਾ ਹੈ, ਅਗਰ ਉਹ ਪੇਰੈਂਟਸ ਨਹੀਂ, ਉਹਨਾਂ ਦੇ ਪੇਰੈਂਟਸ ਲੈਸ ਹੈ ਜਾਂ ਸਿੰਗਲ ਪੇਰੈਂਟਸ ਹੈ, ਸੋ ਉਹਨਾਂ ਦੀ ਫੀਸ ਅਸੀਂ ਪੂਰੀ ਦੇ ਦਿੰਦੇ ਹਾਂ। ਉਹਨਾਂ ਦੇ ਨੰਬਰ ਵੀ ਨਹੀਂ ਦੇਖਦੇ ਅਸੀਂ ਕਿ ਉਹਨਾਂ ਦੇ ਨੰਬਰ ਸੱਠ ਪਰਸੈਂਟ ਨੇ ਕਿ ਪੈਂਹਠ ਪਰਸੈਂਟ ਹੈ ਕਿ ਸੱਤਰ ਪਰਸੈਂਟ ਹੈ। ਉਹ ਅਸੀਂ ਕਦੀ ਨਾ ਨਹੀਂ ਕੀਤੀ ਅੱਜ ਤੱਕ। ਮੇਰਾ ਸਾਫ਼ ਇਹਨਾਂ ਨੂੰ ਕਿਹਾ ਕਿ ਉਹ ਬੱਚੇ ਦੀ ਅਸੀਂ ਫੀਸ ਨਹੀਂ ਰੋਕਣੀ, ਉਹਨੂੰ ਚਾਂਸ ਦਿਓ ਪੜ੍ਹਨ ਦਾ।
ਡਾਕਟਰ ਐਸ ਪੀ ਸਿੰਘ ਜੀ ਓਬਰਾਏ ਸਾਡੇ ਕੋਲ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਦੇਣ ਆਏ ਨੇ। ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਤੇ ਅਸੀਂ ਰਿਣੀ ਹੈ ਇਹਨਾਂ ਦੇ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਓਬਰਾਏ ਸਾਹਿਬ ਪਿਛਲੇ ਦਸ ਸਾਲ ਤੋਂ ਸਾਡੇ ਇੱਥੇ ਇਹਨਾਂ ਨੇ ਜੋ ਲਿਮਟ ਰੱਖੀ ਹੈ ਕਿ ਇੱਕ ਸੌ ਵਿਦਿਆਰਥੀ ਨੂੰ ਦਸ ਹਜ਼ਾਰ ਰੁਪਇਆ ਸਾਲਾਨਾ ਦਾ ਇਹ ਸਕਾਲਰਸ਼ਿਪ ਦਿੰਦੇ ਨੇ। ਉਸ ਦੇ ਲਈ ਇਹਨਾਂ ਦਾ ਕ੍ਰਾਈਟੀਰੀਆ ਰੱਖਿਆ ਹੋਇਆ ਹੈ ਕਿ ਲੋੜਵੰਦ ਹੋਵੇ, ਪਰਿਵਾਰ ਲੋੜਵੰਦ ਹੋਵੇ ਤੇ ਬੱਚਾ ਪੜ੍ਹਨ ਵਾਲਾ ਹੋਵੇ। ਮੈਨੂੰ ਇਹ ਗੱਲ ਦੱਸਣ ਲੱਗਿਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਿਛਲੇ ਦਸਾਂ ਸਾਲਾਂ ਦੇ ਵਿੱਚ ਸੱਤ ਸੌ ਤੋਂ ਜ਼ਿਆਦਾ ਵਿਦਿਆਰਥੀਆਂ ਨੂੰ ਸੱਤਰ ਲੱਖ ਸਤਵੰਜਾ ਹਜ਼ਾਰ ਰੁਪਏ ਦੀ ਇਹ ਜੋ ਏਡ ਹੈ ਮੋਦੀ ਕਾਲਜ ਦੇ ਵਿਦਿਆਰਥੀਆਂ ਨੂੰ ਦੇ ਚੁੱਕੇ ਹੈ। ਸਾਨੂੰ ਬੜੀ ਖੁਸ਼ੀ ਹੈ ਜਦੋਂ ਉਹਨਾਂ ਵਿਦਿਆਰਥੀਆਂ ਨੂੰ ਹੁਣ ਉਚੇਰੀ ਸਿੱਖਿਆ ਲੈਂਦੇ, ਕੋਈ ਕੰਮ ਕਰਦੇ ਜਾਂ ਆਪਣੀ ਜ਼ਿੰਦਗੀ 'ਚ ਕਾਮਯਾਬੀ ਵੱਲ ਵਧਦਿਆਂ ਹੋਇਆਂ ਦੇਖ ਰਹੇ ਹਾਂ। ਸੋ ਮੋਦੀ ਕਾਲਜ ਹਮੇਸ਼ਾ ਤੋਂ ਹੀ ਇਸ ਗੱਲ ਲਈ ਓਬਰਾਏ ਸਾਹਿਬ ਦਾ ਰਿਣੀ ਹੈ ਤੇ ਅਸੀਂ ਓਬਰਾਏ ਸਾਹਿਬ ਨੂੰ ਇਹ ਵੀ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਇੱਥੇ ਪੂਰਾ ਮਕੈਨਿਜ਼ਮ ਐਸਟੈਬਲਿਸ਼ ਕੀਤਾ ਹੈ। ਸਾਡੇ dean students, head of departments, ਇੱਕ ਕਮੇਟੀ ਬਣਦੀ ਹੈ ਜੋ ਕਿ ਸਕਰੀਨਿੰਗ, ਡਬਲ ਸਕਰੀਨਿੰਗ ਕਰਦੀ ਹੈ ਵਿਦਿਆਰਥੀਆਂ ਦੀ ਤੇ ਉਸ ਤੋਂ ਬਾਅਦ ਦੇ ਵਿੱਚ ਟਰਸਟ ਨੂੰ ਉਹ ਕੇਸ ਭੇਜੇ ਜਾਂਦੇ ਆ। ਮੈਨੂੰ ਇੱਥੇ ਇਹ ਦੱਸਣ ਦੱਸਣ ਲੱਗਿਆ ਵੀ ਖੁਸ਼ੀ ਹੁੰਦੀ ਹੈ ਕਿ ਅੱਜ ਤੱਕ ਸਾਡੇ ਸ਼ਾਇਦ ਹੀ ਕੋਈ ਇੱਕ ਦੋ ਬੱਚੇ ਰੁਕੇ ਹੋਣ। ਜਿੰਨੀ ਲਿਸਟ ਅਸੀਂ ਭੇਜਦੇ ਹਾਂ, ਉਹ ਜ਼ਰੂਰ ਓਬਰਾਏ ਸਾਹਿਬ ਵੱਲੋਂ ਅਪਰੂਵ ਹੋ ਜਾਂਦੀ ਹੈ ਤੇ ਉਹਨਾਂ ਨੂੰ ਸਕਾਲਰਸ਼ਿਪ ਮਿਲਦਾ ਹੈ। ਸੋ ਇੱਕ ਵਾਰ ਫਿਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਹੈ ਕਿ ਮੋਦੀ ਕਾਲਜ ਵੱਲੋਂ ਇਹ ਸਕਰੀਨਿੰਗ ਹੋ ਕੇ ਬਿਲਕੁਲ ਸਹੀ ਅਤੇ ਲੋੜਵੰਦ ਬੱਚੇ ਹੀ ਇਹਨਾਂ ਕੋਲ ਇਸ ਸਕਾਲਰਸ਼ਿਪ ਲਈ ਭੇਜੇ ਜਾਣਗੇ। ਬਹੁਤ।